ਅਛਾ ਜੀ ਇਹ ਕਾਸ਼ਦੀਮ ਕੀ ਲੱਗਦਾ ਤੁਹਾਨੂੰ ਬੇਟਾ ਲੱਗਦਾ ਸੀ ਜੀ ਮੇਰਾ ਤੇ ਜਿਹੜੀ ਕੱਲ ਤੁਹਾਨੂੰ ਪਤਾ ਲਗਾਉਣਾ ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਬੀਨਾਮ ਸਾਹਿਬ ਅਮਵੈਦ ਕਰਜੀ ਦਾ ਸਟੈਚੂ ਜਿਹੜਾ ਉਹਦੀ ਪੂਰਪੁਰ ਕੀਤੀ ਆ ਨੇ ਮੈਨੂੰ ਨਿਵੇਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜੀਆਂ ਨੇ ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਈਲ ਵੀ ਆਹ ਗੱਲ ਹੋਈ ਜਾਂ ਮੈਨੂੰ ਕੋਈ ਪਤਾ ਨਹੀਂ ਸੀ ਕਮਾ ਵਾਲਿਆਂ ਤੋਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਆ ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਇੱਥੇ ਮੈਨੂੰ ਹੋ ਗਿਆ 20 ਸਾਲ ਹੋ ਗਏ ਨੇ ਰਹਿਦੀ ਨੂੰ ਆ ਲੋਕਾਂ ਦੇ ਕੰਮ ਕਰਦੇ ਪੋਚਾ ਲਾਉਨੇ ਵੀਰੇ ਅਸੀਂ ਬੱਚੇ ਕਿੰਨੇ ਆ ਤੁਹਾਡੇ ਮੇਰੇ 4 ਬੱਚੇ ਆ ਜੀ ਇਹ ਇੱਕ ਦੋ ਦਾ ਕਰੋ ਗਿਆ ਇਹਨਾਂ 3 ਸਾਲ ਹੋ ਗਏ ਵੀਰੇ ਗਏ ਇਹਨੂੰ ਕਰੋ ਕਿੱਥੇ ਗਿਆ ਕਿੱਥੇ ਇਹ ਦੁਬਈ ਗਿਆ ਸੀ ਵੀਰੇ ਦੁਬਈ ਕਿਵੇਂ ਕਰਨ ਗਿਆ ਸੀ ਇਹ ਦਿਹਾੜੀ ਦਾਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ ਪੜਿਆ ਕਿੰਨਾ ਇਹ ਪਲੱਸ 2 ਕਿਤੇ ਵੀ ਰਹੇ ਦੀ ਤੇ ਜਿਸ ਤਰ੍ਹਾਂ ਦਾ ਇਹ ਕੱਲ ਵਾਰਦਾਤ ਨੂੰ ਅਨਜਾਨ ਦਿੱਤਾ ਹੈ ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹ ਰਿਲੇਸ਼ਨ ਸੀਗੇ ਨਹੀਂ ਕਿਸੇ ਨਾਲ ਨਹੀਂ ਸੀਗੇ ਜੀ ਕੇਸ ਰੱਖਿਆ ਸੀ ਜੀ ਹਾਂ ਜੀ ਕੇਸ ਨਹੀਂ ਪਹਿਲਾਂ ਨਹੀਂ ਸੀਗੇ ਜੀ ਹੁਣ ਹੀ ਹੋ ਗਏ ਤਿੰਨ ਕ ਸਾਲ ਇਹਦੇ ਵਾਲ ਰੱਖਿਆ ਨੂੰ ਜਦੋਂ ਦੁਬਈ ਗਿਆ ਉਹਦੇ ਕੇਸ ਰੱਖਿਆ ਹਾਂ ਜੀ ਉਦੋਂ ਰੱਖਿਆ ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀ ਉਸ ਤੋਂ ਬਾਅਦ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪਿਓ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅੱਗ ਦਿਨ ਆਸਗਵਾਨ ਤੋਂ ਪੁੱਛ ਲਓ ਜੀ ਉਹ ਤੋਂ ਮਰਜ਼ੀ ਪੁੱਛ ਲਓ ਹੁਣ ਦੁਬਈ ਤੋਂ ਕਦੋਂ ਵਾਪਸ ਆਇਆ ਇਨੂੰ ਹੋ ਗਿਆ 3 ਕਿ ਮਹੀਨੇ ਆਏ ਨੂੰ ਤੁਹਾਨੂੰ ਕਿ ਪਤਾ ਲੱਗਿਆ ਵੀ 3 ਮਹੀਨੇ ਤੋਂ ਆ ਗਿਆ ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ ਵੇਖ ਵੇਖ ਕੇ ਸਾਨੂੰ ਪਤਾ ਲੱਗਿਆ ਵੀਰੇ ਸਾਨੂੰ ਨਹੀਂ ਸੀ ਪਤਾ ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖਿਆ ਹਾਂਜੀ ਤੇ ਘਰੇ ਨਹੀਂ ਆਇਆ ਦੁਬਈਆਂ ਤੋਂ ਬਾਅਦ ਨਹੀਂ ਘਰੇ ਨਹੀਂ ਆਇਆ ਵੀਰੇ ਰਹਿੰਦਾ ਕਿੱਥੇ ਨਹੀਂ ਆ ਇਹ ਅੰਮ੍ਰਿਤਸਰ ਹੀ ਉਤਰਿਆ ਸੀ ਜਾਂ ਅੱਜ ਤੋਂ ਉੱਥੇ ਹੀ ਰਹਿੰਦਾ ਸੀ ਬਸ ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ ਉੱਥੇ ਰਹਿੰਦਾ ਸੀ ਕਦੇ ਕਿਸੇ ਉਹ ਜਿਹੇ ਬੰਦਿਆਂ ਨਾਲ ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ ਮੈਂ ਕਿਸੇ ਨਾਲ ਨਹੀਂ ਸੀ ਵੀਰੇ ਦਾ ਕਿਹ ਇਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਨਾ ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ ਅੰਦਰੋਂ ਬਾਹਰ ਨਹੀਂ ਨਿਕਲਦਾ ਗੱਲ ਘਟ ਰਹਾ ਵਾਪਰੀ ਆ ਫਿਰ ਇਹ ਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਹ ਕਿੱਦਾਂ ਦੇਖਦਾ ਉਹ ਜੀ ਆ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਮੋਬਾਈਲ ਵੇਖ ਕੇ ਵੀ ਆਕਾਸ਼ ਆ ਜੀ ਮੈਨੂੰ ਨਹੀਂ ਸੀ ਪਤਾ ਸੀ ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ ਤੇ ਕੋਈ ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ ਹਲ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਇਹ ਤੇ ਇਹ ਤੁਸੀਂ ਕੀ ਕਰਨ ਸਮਝਦੇ ਹੋ ਮੁੰਡੇ ਨੇ ਇਹੋ ਜੀ ਹਰਕਤ ਕੀਤੀ ਮਾਰੀ ਕੀਤੀ ਵੀਰੇ ਜੋ ਵੀ ਕੀਤਾ ਮਾੜਾ ਕੀਤਾ ਮੈਂ ਤਾਂ ਇਹੀ ਕਹਿੰਦੀ ਆ ਕਿੰਨੀ ਉਮਰ ਕਿੰਨੀ ਹੈ ਦੀ 24 ਸਾਲ ਦੀ ਸੀ ਜੀ ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ ਛੋਟੇ ਵੱਡੇ ਉਹ ਤਾਂ ਛੋਟੇ ਹੀ ਆ ਵੀਰੇ ਬਲੇ ਕੁਵਾਰਾ ਆ ਜਾਨੀ ਹਾਂਜੀ ਉਹ ਵੀ ਕੁਵਾਰਾ ਹੀ ਆ